ਬਈ ਇੱਕ ਬੈਂਕ ਵਿੱਚ ਲੱਗੀ ਮੁਲਾਜ਼ਮ ਨੂੰ ਹੋ ਜਾਂਦਾ ਯੂਪੀ ਦੇ ਭਈਏ ਦੇ ਨਾਲ ਪਿਆਰ। ਉਹਦੇ ਇਸ਼ਕ 'ਚ ਉਹ ਔਰਤ ਇੰਨੀ ਕੁ ਅੰਨੀ ਹੋ ਜਾਂਦੀ ਆ, ਉਹਨੇ ਉਹ ਵੀ ਕੰਮ ਕਰਤਾ ਜੋ ਤੁਸੀਂ ਜ਼ਿੰਦਗੀ ਦੇ ਵਿੱਚ ਸੋਚ ਨਹੀਂ ਸਕਦੇ। ਤੇ ਭਈਏ ਨਾਲ ਉਸ ਔਰਤ ਨੇ ਕਿਉਂ ਗੱਲਬਾਤ ਕੀਤੀ, ਜਦੋਂ ਉਹਨੇ ਬਿਆਨ ਦਿੱਤੇ ਬਈ, ਤਾਂ ਉਹ ਗੱਲਾਂ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਸੱਚੀ ਤੇ ਬੜੀ ਦਰਦਨਾਕ ਕਹਾਣੀ ਲੈ ਕੇ। ਬਾਈ ਜੀ, ਇਹ ਗੱਲ ਹੈਗੀ ਆ ਸੰਨ ਦੋ ਹਜ਼ਾਰ ਤੇਰਾਂ ਦੀ। ਸੰਨ ਦੋ ਹਜ਼ਾਰ ਤੇਰਾਂ ਦੇ ਵਿੱਚ ਇੱਕ ਘਟਨਾ ਵਾਪਰਦੀ ਆ। ਇੱਕ ਔਰਤ ਹੁੰਦੀ ਆ ਜਿਹੜੀ ਕਿ ਬੈਂਕ ਦੇ ਵਿੱਚ ਮੁਲਾਜ਼ਮ ਲੱਗੀ ਹੁੰਦੀ ਆ ਤੇ ਸ਼ਹਿਰ ਦੀ ਇੱਕ ਕਲੋਨੀ ਦੇ ਵਿੱਚ ਇਹ ਰਹਿੰਦੇ ਹੁੰਦੇ ਆ। ਕਲੋਨੀ ਸ਼ਹਿਰੋਂ ਬਾਹਰ-ਬਾਹਰ ਹੁੰਦੀ ਆ, ਪਰ ਹੁੰਦੀ ਸ਼ਹਿਰ ਦੇ ਅੰਦਰ ਹੀ ਆ। ਇਹਨਾਂ ਦਾ ਬਾਈ ਜੀ ਤਿੰਨ ਮੰਜ਼ਲੀ ਘਰ ਹੁੰਦਾ। ਜਿਹੜੀ ਥੱਲੜਲੀ ਮੰਜ਼ਲ ਹੁੰਦੀ ਆ, ਉਹਦੇ ਥੱਲੇ ਚਾਰ ਦੁਕਾਨਾਂ ਬਣੀਆਂ ਹੁੰਦੀਆਂ ਨੇ, ਉਸ ਤੋਂ ਉੱਪਰ ਇਹਨਾਂ ਦੀ ਰਿਹਾਇਸ਼ ਹੁੰਦੀ ਆ। ਉਸ ਤੋਂ ਉੱਪਰ ਤੀਸਰੀ ਮੰਜ਼ਲ ਤੇ ਇੱਕ ਰੂਮ ਬਣਿਆ ਹੁੰਦਾ ਜਿਹੜਾ ਕਿ ਖਾਲੀ ਹੁੰਦਾ, ਇਹਨਾਂ ਨੇ ਕਿਰਾਏ ਕਰੂਏ ਦੇਣ ਵਾਸਤੇ ਰੱਖਿਆ ਹੁੰਦਾ ਵੀ ਕਈ ਵਾਰੀ ਕਿਸੇ ਨੇ ਇੱਕ ਅੱਧਾ ਰੂਮ ਲੈਣਾ ਹੋਵੇ ਤਾਂ ਕਿਰਾਏ ਤੇ ਦੇ ਦਿੰਦੇ ਸੀਗੇ। ਇਹਨਾਂ ਦੇ ਘਰ ਦੇ ਬਾਹਰਲੇ ਪਾਸੇ ਵੀ ਪੌੜੀ ਚੜ੍ਹਦੀ ਸੀ ਜਿਹੜੀ ਕਿ ਸਿੱਧੀ ਤੀਸਰੀ ਮੰਜ਼ਲ ਦੇ ਉੱਪਰ ਜਾਂਦੀ ਸੀ। ਇਹ ਆਪ ਬੈਂਕ ਵਿੱਚ ਮੁਲਾਜ਼ਮ ਲੱਗੀ ਸੀ। ਜਿਹੜਾ ਇਹਦਾ ਘਰ ਵਾਲਾ ਸੀ ਉਹ ਵੀ ਕਿਤੇ ਜੌਬ ਕਰਦਾ ਸੀ, ਉਹ ਥੋੜ੍ਹਾ ਜਿਹਾ ਕਿਤੇ ਦੂਰ ਜੌਬ ਕਰਦਾ ਸੀਗਾ। ਉਹ ਹਫ਼ਤੇ ਬਾਅਦ ਜਾਂ ਦਸ ਦਿਨਾਂ ਬਾਅਦ ਘਰੇ ਆਉਂਦਾ ਸੀਗਾ। ਤਾਂ ਇਹਦੇ ਦੋ ਬੱਚੇ ਹੁੰਦੇ ਆ ਵੀ ਇੱਕ ਹੁੰਦਾ ਛੇ ਸਾਲਾਂ ਦਾ ਮੁੰਡਾ ਤੇ ਨੌਂ ਸਾਲਾਂ ਦੀ ਹੁੰਦੀ ਹੈ ਇਹਦੀ ਕੁੜੀ। ਤਾਂ ਜਿਹੜੀਆਂ ਇਹਨਾਂ ਦੀ ਥੱਲੇ ਦੀਆਂ ਦੁਕਾਨਾਂ ਸੀ ਬਈ, ਉਹ ਚਾਰੇ ਦੁਕਾਨਾਂ ਭਈਆਂ ਕੋਲ ਕਿਰਾਏ ਤੇ ਸੀਗੀਆਂ। ਜਿਹੜੇ ਭਈਏ ਰੇਹੜੀਆਂ ਰੂੜੀਆਂ ਲਾਉਂਦੇ ਸੀਗੇ, ਉਹ ਸ਼ਾਮ ਨੂੰ ਆਪਦੇ ਰੇਹੜੀ ਰੂੜੀਆਂ ਦੁਕਾਨਾਂ 'ਚ ਖਿਲਾਰ ਜਾਂਦੇ ਸੀਗੇ, ਹੋਰ ਆਪਦਾ ਭਾਂਡਾ ਟਿੰਡਾ ਉੱਥੇ ਦੁਕਾਨਾਂ 'ਚ ਰੱਖ ਜਾਂਦੇ ਸੀਗੇ। ਤਾਂ ਇਸੇ ਤਰ੍ਹਾਂ ਇੱਕ ਭਈਆ ਹੁੰਦਾ ਯੂਪੀ ਦਾ ਜਿਹਦਾ ਨਾਮ ਹੁੰਦਾ ਰੋਹਿਤ ਕੁਮਾਰ। ਉਹ ਬਈ ਗੋਲ ਗੱਪਿਆਂ ਦੀ ਰੇਹੜੀ ਲਾਉਂਦਾ ਹੁੰਦਾ, ਇੱਕ ਦੁਕਾਨ ਕਿਰਾਏ ਤੇ ਲਈ ਹੁੰਦੀ ਆ ਉਹਨੇ। ਹੁਣ ਜਿਹੜੀ ਇਹ ਔਰਤ ਸੀਗੀ, ਇਹਦੀ ਉਮਰ ਹੈਗੀ ਸੀ ਪੈਂਤੀ ਛੱਤੀ ਸਾਲ ਤੇ ਜਿਹੜਾ ਉਹ ਰੋਹਿਤ ਭਈਆ ਸੀਗਾ ਉਹਦੀ ਉਮਰ ਹੈਗੀ ਸੀ ਬਈ ਬਾਈ ਤੇਈ ਸਾਲ। ਤਾਂ ਇਸ ਔਰਤ ਨੇ ਉਸ ਭਈਏ ਨਾਲ ਗਾਟੀ ਪਾ ਲਈ, ਉਸ ਭਈਏ ਨਾਲ ਗੱਲਬਾਤ ਕਰਨੀ ਸ਼ੁਰੂ ਕਰਤੀ। ਹੁਣ ਉਹ ਭਈਆ ਗੋਲ ਗੱਪਿਆਂ ਦੀ ਰੇਹੜੀ ਲਾਇਆ ਕਰੇ, ਇਹ ਬੈਂਕ ਤੋਂ ਆ ਕੇ ਘਰੇ ਉਹਦੇ ਨਾਲ ਫੋਨ ਤੇ ਗੱਲਾਂ ਬਾਤਾਂ ਕਰਦੀ ਰਿਹਾ ਕਰੇ। ਹੌਲੀ ਹੌਲੀ ਇਹਨੇ ਕੀ ਕੀਤਾ, ਇਹਨੇ ਉਸ ਭਈਏ ਨੂੰ ਮਿਲਣਾ ਮਿਲਾਉਣਾ ਸ਼ੁਰੂ ਕਰਤਾ। ਚਲੋ ਜਦੋਂ ਮਿਲਣਾ ਮਿਲਾਉਣਾ ਸ਼ੁਰੂ ਕਰਤਾ, ਇਹ ਮਿਲਦੇ ਹੁੰਦੇ ਸੀ ਜਿਹੜੇ ਇਹਨਾਂ ਦੇ ਘਰ ਦੇ ਉੱਪਰ ਤੀਸਰੀ ਮੰਜ਼ਲ ਸੀ, ਜਿਹੜਾ ਰੂਮ ਖਾਲੀ ਪਿਆ ਸੀ ਤੀਸਰੀ ਮੰਜ਼ਲ ਤੇ, ਭਈਆ ਬਾਹਰਲੇ ਪਾਸਿਓਂ ਚੜ੍ਹ ਜਾਂਦਾ ਹੁੰਦਾ ਸੀਗਾ, ਇਹ ਅੰਦਰੋਂ ਚੜ੍ਹ ਜਾਂਦੀ ਹੁੰਦੀ ਸੀਗੀ, ਇਹ ਆ ਤੀਸਰੇ ਮੰਜ਼ਲ ਤੇ ਆਪ ਦੀ ਜਿਹੜੀ ਰੰਗ ਰਲੀਆਂ ਮਨਾਉਂਦੇ ਸੀਗੇ। ਤਾਂ ਇਸ ਔਰਤ ਨੇ ਆਪਦੇ ਘਰ ਦੇ ਵਿੱਚ ਇੱਕ ਡਰ ਫੈਲਾਉਣਾ ਸ਼ੁਰੂ ਕਰਤਾ, ਆਪਦੇ ਬੱਚਿਆਂ ਨੂੰ ਡਰਾਉਣਾ ਸ਼ੁਰੂ ਕਰਤਾ। ਇਹ ਆਪਦੇ ਬੱਚਿਆਂ ਕੋਲ ਅਕਸਰ ਇਹੋ ਜਿਹੀਆਂ ਗੱਲਾਂ ਕਰਿਆ ਕਰੇ ਕਿ ਜਿਹੜੀ ਆਪਣੀ ਉੱਪਰ ਤੀਜੀ ਮੰਜ਼ਲ ਆ ਉੱਥੇ ਭੂਤ ਰਹਿੰਦੇ ਆ, ਉੱਥੇ ਚੜੇਲਾਂ ਰਹਿੰਦੀਆਂ ਨੇ, ਚੀਕਾਂ ਦੀਆਂ ਆਵਾਜ਼ਾਂ ਆਉਂਦੀਆਂ ਨੇ, ਜੇ ਆਉਂਦਾ ਉਹ ਆਉਂਦਾ। ਇਹ ਆਪਦੇ ਜਵਾਕਾਂ ਨੂੰ ਮਤਲਬ ਕਿ ਇੰਨਾ ਕੁ ਡਰਾਇਆ ਕਰੇ ਵੀ ਮੇਰੇ ਜਵਾਕ ਕਦੇ ਵੀ ਉੱਪਰਲੀ ਮੰਜ਼ਲ ਤੇ ਨਾ ਜਾਣ। ਜਦੋਂ ਘਰ ਵਾਲਾ ਘਰੇ ਆਇਆ ਕਰੇ ਉਦੋਂ ਇਹ ਘਰ ਵਾਲੇ ਨੂੰ ਡਰਾਇਆ ਕਰੇ ਵੀ ਆਪਣੀ ਤੀਜੇ ਮੰਜ਼ਲ ਉੱਪਰ ਭੂਤ ਰਹਿੰਦੇ ਆ, ਰਾਤ ਨੂੰ ਆਵਾਜ਼ਾਂ ਆਉਂਦੀਆਂ ਜੇ ਵੋ। ਉਹ ਬੰਦਾ ਥੋੜਾ ਜਿਹਾ ਹੈਗਾ ਸੀਗਾ ਪੈਗ ਸ਼ੈਗ ਲਾਉਣ ਵਾਲਾ, ਉਹ ਬਾਹਲੀ ਇਹਦੀ ਗੱਲ ਦੀ ਕੇਅਰ ਨਹੀਂ ਸੀ ਕਰਦਾ, ਕਿਉਂਕਿ ਉਹ ਹਫ਼ਤੇ ਬਾਅਦ ਘਰੇ ਇੱਕ ਦੋ ਦਿਨ ਆਉਂਦਾ ਸੀ ਜਾਂ ਦਸ ਦਿਨਾਂ ਬਾਅਦ ਘਰੇ ਆਉਂਦਾ ਸੀਗਾ। ਚਲੋ ਜੀ, ਇਹਨਾਂ ਦਾ ਮਿਲਣਾ ਮਿਲਾਉਣਾ ਚੱਲਦਾ ਰਹਿੰਦਾ। ਤਾਂ ਇੱਕ ਦਿਨ ਕੀ ਪੰਗਾ ਪੈਂਦਾ ਵੀ ਜਿਹੜੀ ਇਹ ਔਰਤ ਜਿਹੜੀ ਬੈਂਕ 'ਚ ਲੱਗੀ ਹੁੰਦੀ ਆ, ਇਹਦਾ ਹੁੰਦਾ ਬਰਥਡੇ, ਇਹਦਾ ਬਰਥਡੇ ਹੁੰਦਾ, ਤੇ ਜਿਹੜਾ ਰੋਹਿਤ ਹੁੰਦਾ ਉਹ ਕਹਿੰਦਾ ਵੀ ਮੈਂ ਅੱਜ ਕੇਕ ਕੱਟਣਾ ਹੀ ਕੱਟਣਾ, ਵੀ ਮੈਂ ਬਰਥਡੇ ਸੈਲੀਬ੍ਰੇਟ ਕਰਨਾ। ਪਰ ਇਹ ਵੀ ਕਹਿੰਦੀ ਵੀ ਹਾਂ, ਆਪਾਂ ਬਰਥਡੇ ਸੈਲੀਬ੍ਰੇਟ ਕਰਾਂਗੇ। ਜਿਹੜੇ ਦਿਨ ਇਹਦਾ ਬਰਥਡੇ ਹੁੰਦਾ, ਉਸ ਦਿਨ ਕੀ ਹੁੰਦਾ, ਇਹਦੇ ਬੱਚੇ ਬਿਮਾਰ ਹੋ ਜਾਂਦੇ, ਇੱਕ ਨੂੰ ਬੁਖਾਰ ਹੋ ਜਾਂਦਾ, ਦੂਜੇ ਨੂੰ ਜ਼ੁਕਾਮ ਖੰਘ ਲੱਗੀ ਹੁੰਦੀ ਆ। ਜਦੋਂ ਉਹ ਜਿਹੜੀ ਬੇਟੀ ਹੁੰਦੀ ਉਹਨੂੰ ਬੁਖਾਰ ਹੋਇਆ ਹੁੰਦਾ, ਉਹ ਕਹਿੰਦੀ ਮੈਂ ਤਾਂ ਸਕੂਲ ਨਹੀਂ ਜਾਂਦੀ। ਜਿਹੜਾ ਬੇਟਾ ਹੁੰਦਾ ਉਹ ਵੀ ਨਾਲ ਛੁੱਟੀ ਮਾਰ ਲੈਂਦਾ ਜਿੱਦ ਕਰਕੇ। ਇਹ ਬੜਾ ਕੋਸ਼ਿਸ਼ ਕਰਦੀ ਆ ਦਵਾਈ ਦੂਈ ਦੇ ਕੇ ਭੇਜਣ ਦੀ, ਪਰ ਬੇਟੀ ਨੌਂ ਸਾਲਾਂ ਦੀ ਹੁੰਦੀ ਆ, ਉਹ ਕਹਿੰਦੀ ਮੈਂ ਨਹੀਂ ਜਾਂਦਾ, ਮੈਥੋਂ ਨਹੀਂ ਜਾਇਆ ਜਾਂਦਾ, ਮੈਂ ਠੀਕ ਨਹੀਂ ਹੈਗੀ, ਵੀ ਮੈਨੂੰ ਬੁਖਾਰ ਬਹੁਤ ਜ਼ਿਆਦਾ। ਬੇਟਾ ਕਹਿੰਦਾ ਮੈਨੂੰ ਵੀ ਖੰਘ ਜ਼ੁਕਾਮ ਲੱਗਾ, ਉਹ ਵੀ ਜਿੱਦ ਕਰ ਲੈਂਦਾ, ਵੀ ਘਰੇ ਰਹਿ ਜਾਂਦਾ। ਮੁੜ ਕੇ ਆਪਦੇ ਆਸ਼ਕ, ਜਿਹੜਾ ਭਈਆ ਇਹਦਾ ਆਸ਼ਕ ਸੀਗਾ, ਉਹਨੂੰ ਬਹੁਤ ਰੋਕਦੀ ਆ ਵੀ ਅੱਜ ਮੇਰੇ ਘਰੇ ਜਵਾਕ ਹੈਗੇ ਆ, ਵੀ ਤੂੰ ਨਾ। ਉਹ ਕਹਿੰਦਾ ਨਾ, ਉਹ ਕਹਿੰਦਾ ਜਾਨੂ ਮੈਂ ਤੇਰਾ ਕੇਕ ਅੱਜ ਕੱਟਣਾ ਹੀ ਕੱਟਣਾ, ਜੋ ਮਰਜ਼ੀ ਹੋ ਜੇ। ਹੁਣ ਘਰ ਵਾਲਾ ਵਿਚਾਰਾ ਜੌਬ ਤੇ ਸੀਗਾ, ਹੁਣ ਜਵਾਕ ਸੀਗੇ ਘਰੇ। ਤਾਂ ਇਸ ਔਰਤ ਨੇ ਕੀ ਕੀਤਾ, ਇਹਨੇ ਭਈਏ ਨੂੰ ਕਿਹਾ ਵੀ ਤੂੰ ਐ ਕਰ, ਤੂੰ ਕੇਕ ਲੈ ਕੇ ਬਾਹਰਲੀ ਪੌੜੀ ਥਣੀ ਚੜ੍ਹਿਆ ਤੇ ਮੈਂ ਅੰਦਰੋਂ ਚੜ੍ਹਨੀ, ਚੱਲ ਕੋਈ ਨਹੀਂ, ਵੀ ਤੇਰੀ ਰੀਝ ਪੂਰੀ ਕਰ ਦਿੰਨੀ। ਇਹ ਜਵਾਕਾਂ ਨੂੰ ਝੂਠ ਮਾਰ ਦਿੰਦੀ ਹੈ ਵੀ ਮੈਂ ਚੱਲੀ ਆ ਗਵਾਂਢੀਆਂ ਘਰੇ, ਤੇ ਚੜ੍ਹ ਜਾਂਦੀ ਹੈ ਤੀਜੀ ਮੰਜ਼ਲ ਤੇ। ਜਦੋਂ ਬਾਈ ਜੇ ਤੀਜੀ ਮੰਜ਼ਲ ਤੇ ਚੜ੍ਹ ਜਾਂਦੀ ਆ, ਜਿਹੜਾ ਦਾ ਜਵਾਕ ਹੁੰਦਾ ਛੇ ਸਾਲਾਂ ਦਾ, ਉਹਦੀ ਨਿਗਾਹ ਪੈ ਜਾਂਦੀ ਵੀ ਜਿਹੜੀ ਮੇਰੀ ਮਾਂ ਆ ਵੀ ਮੈਨੂੰ ਕਹਿੰਦੀ ਗਵਾਂਢੀਆਂ ਘਰੇ ਚੱਲੀ ਆ, ਚਲੀ ਉੱਪਰਲੀ ਮੰਜ਼ਲ ਤੇ ਗਈ ਆ। ਜਦੋਂ ਜਵਾਕ ਦੀ ਨਿਗਾਹ ਪੈ ਗਈ, ਜਵਾਕ ਨੇ ਜਦੋਂ ਦੇਖ ਲਿਆ ਤਾਂ ਜਵਾਕ ਪੰਜ ਸੱਤ ਮਿੰਟ ਤਾਂ ਚੁੱਪ ਕਰਕੇ ਬੈਠਾ ਰਹਿੰਦਾ, ਉੱਪਰ ਇਹ ਕੇਕ ਕੂਕ ਕੱਟ ਕੇ ਆਪਦਾ ਰੰਗ ਰਲੀਆਂ ਮਨਾਉਣ ਲੱਗ ਜਾਂਦੇ ਆ। ਤਾਂ ਜਿਹੜਾ ਜਵਾਕ ਹੁੰਦਾ ਛੇ ਸਾਲਾਂ ਦਾ ਮੁੰਡਾ ਹੁੰਦਾ ਬਈ, ਉਹ ਹੌਲੀ ਹੌਲੀ ਚੜ੍ਹਦਾ ਚੜ੍ਹਦਾ ਤੀਜੀ ਮੰਜ਼ਲ ਤੇ ਪਹੁੰਚ ਜਾਂਦਾ। ਜਦੋਂ ਬਾਈ ਜੀ ਉਹ ਤੀਜੀ ਮੰਜ਼ਲ ਤੇ ਪਹੁੰਚਦਾ, ਜਾ ਕੇ ਉਹ ਦੇਖਦਾ ਵੀ ਮੇਰੀ ਮਾਂ ਤਾਂ ਭਈਏ ਨਾਲ ਲੱਗੀ ਖੜੀ ਆ ਰੰਗ ਰਲੀਆਂ ਮਨਾਉਣ। ਤਾਂ ਉਹ ਵਿਚਾਰਾ ਉੱਥੋਂ ਅੱਖ ਬਚਾ ਕੇ ਹੌਲੀ ਥੱਲੇ ਆਉਂਦਾ, ਆ ਕੇ ਆਪਦੀ ਨੌਂ ਸਾਲਾਂ ਦੀ ਭੈਣ ਨੂੰ ਦੱਸਦਾ ਵੀ ਜਿਹੜੀ ਆਪਣੀ ਮਾਂ ਆ ਉੱਪਰ ਜਿਹੜਾ ਆਪਣਾ ਕਿਰਾਏਦਾਰ ਭਈਆ ਰੋਹਿਤ ਆ, ਉਹਦੇ ਨਾਲ ਗਲਤ ਕੰਮ ਕਰ ਰਹੀ ਆ। ਜਿਹੜੀ ਕੁੜੀ ਹੁੰਦੀ ਆ ਉਹ ਵੀ ਭੱਜ ਕੇ ਉੱਪਰ ਜਾਂਦੀ ਆ, ਉਹ ਦੇਖਦੀ ਆ। ਜਦੋਂ ਉੱਪਰ ਜਾ ਕੇ ਦੇਖਦੀ ਆ ਤਾਂ ਉਹ ਸਾਰਾ ਕੁਝ ਆਪਦੇ ਅੱਖਾਂ ਨਾਲ ਦੇਖ ਲੈਂਦੀ ਆ, ਇਹ ਬਿਨਾਂ ਕੱਪੜਿਆਂ ਤੋਂ ਸਾਰਾ ਕੁਝ ਕਰ ਕਰਾ ਰਹੇ ਹੁੰਦੇ ਆ। ਜਦੋਂ ਕੁੜੀ ਬਾਰੀ ਥਾਣੀ ਦੇਖਦੀ ਆ ਤਾਂ ਇਹਦੀ ਨਿਗਾਹ ਪੈ ਜਾਂਦੀ ਵੀ ਮੇਰੇ ਜਵਾਕਾਂ ਨੇ ਦੇਖ ਲਿਆ। ਇਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਆ। ਜਿਹੜਾ ਭਈਆ ਹੁੰਦਾ ਕੱਪੜੇ ਪਾ ਕੇ ਬਾਹਰਲੀ ਪੌੜੀ ਥਾਣੀ ਭੱਜ ਜਾਂਦਾ, ਤੇ ਜਿਹੜੇ ਜਵਾਕ ਹੁੰਦੇ ਭੱਜ ਕੇ ਨੀਚੇ ਥੱਲੇ ਆ ਜਾਂਦੇ ਆ, ਇਹ ਵੀ ਕੱਪੜੇ ਕੁੱਪੜੇ ਪਾ ਕੇ ਥੱਲੇ ਆ ਜਾਂਦੇ। ਜਦੋਂ ਇਹ ਥੱਲੇ ਆ ਕੇ ਤੇ ਜਵਾਕਾਂ ਦੇ ਚਿਹਰੇ ਦੇ ਹਾਵ ਭਾਵ ਦੇਖਦੀ, ਜਿਹੜੇ ਜਵਾਕ ਹੁੰਦੇ ਉਹ ਬੜੀ ਨਫ਼ਰਤ ਨਾਲ ਇਹਦੇ ਵੱਲ ਦੇਖ ਰਹੇ ਹੁੰਦੇ ਆ ਤੇ ਐਂ ਡਰ ਕੇ ਸਹਿਮ ਕੇ ਬੈਠੇ ਹੁੰਦੇ ਆ। ਇਹ ਜਵਾਕਾਂ ਨੂੰ ਪੁੱਛਦੀ ਤੁਸੀਂ ਉੱਪਰ ਕਿਉਂ ਗਏ? ਤਾਂ ਜਿਹੜੀ ਨੌਂ ਸਾਲ ਦੀ ਕੁੜੀ ਉਹ ਬੋਲਦੀ, ਉਹ ਕਹਿੰਦੀ ਮੰਮੀ ਜਿਹੜਾ ਕੁਝ ਤੂੰ ਕਰਦੀ ਸੀ ਉਹ ਸਾਰਾ ਕੁਝ ਦੇਖ ਲਿਆ, ਸਾਨੂੰ ਅੱਜ ਪਤਾ ਲੱਗ ਗਿਆ ਵੀ ਉੱਪਰ ਕਿਹੜੇ ਭੂਤ ਆ, ਕਿਹੜੀਆਂ ਚੜੇਲਾਂ, ਵੀ ਕੋਈ ਨਹੀਂ ਪਾਪਾ ਨੂੰ ਘਰੇ ਆਉਣ ਦੇ, ਸਾਰਾ ਕੁਝ ਦੱਸਾਂਗੇ। ਤਾਂ ਇਹ ਉਹਨਾਂ ਜਵਾਕਾਂ ਨੂੰ ਬੜਾ ਲਾਡ ਪਿਆਰ ਕਰਨ ਲੱਗ ਜਾਂਦੀ ਹੈ, ਗੱਲਾਂ 'ਚ ਲੈ ਲੈਂਦੀ ਆ, ਮੇਰੇ ਤੋਂ ਬੇਟਾ ਗਲਤੀ ਹੋ ਗਈ, ਇਦਾਂ ਦਾ ਕੁਝ ਨਹੀਂ ਸੀਗਾ ਜੇ ਉਹ। ਪਰ ਜਵਾਕਾਂ ਨੇ ਸਾਰਾ ਕੁਝ ਅੱਖਾਂ ਨਾਲ ਦੇਖਿਆ ਹੁੰਦਾ। ਇਹ ਮਾਰਕੀਟ ਲੈ ਜਾਂਦੀ, ਬੱਚਿਆਂ ਨੂੰ ਘੁਮਾ ਫਿਰਾ ਕੇ ਲਿਆਉਂਦੀ ਆ, ਖਵਾ ਪਿਆ ਕੇ ਲਿਆਉਂਦੀ ਆ। ਪਰ ਜਿਹੜੇ ਜਵਾਕ ਹੁੰਦੇ ਆ ਬਈ, ਉਹ ਇਹ ਸਾਰਾ ਕੁਝ ਦੇਖਣ ਤੋਂ ਬਾਅਦ ਨਾ ਵੀ ਘਰ ਦੇ ਵਿੱਚ ਖੇਡਣਾ ਕੁੱਦਣਾ ਵੀ ਬੰਦ ਕਰ ਦਿੰਦੇ ਆ, ਬੜੇ ਸਹਿਮ ਕੇ ਬੈਠੇ ਰਹਿੰਦੇ ਆ। ਕਹਿਣ ਦਾ ਮਤਲਬ ਜਵਾਕਾਂ ਦੇ ਉਸ ਚੀਜ਼ ਦਾ ਬੜਾ ਮਾੜਾ ਅਸਰ ਪੈ ਜਾਂਦਾ ਵੀ ਸਾਡੀ ਮਾਂ ਇੱਕ ਭਈਏ ਨਾਲ ਗਲਤ ਆ। ਜਵਾਕ ਬਾਹਰ ਗਲੀ 'ਚ ਜਵਾਕਾਂ ਨਾਲ ਖੇਡਣੋਂ ਛੱਡ ਦਿੰਦੇ ਆ।
ਆ ਕੇ ਚੁੱਪ ਕਰਕੇ ਬਸ ਬੈੱਡ ਤੇ ਸੁੰਨ ਹੋ ਕੇ ਬੈਠੇ ਰਹਿੰਦੇ ਆ, ਇਹਦੇ ਨਾਲ ਹੀ ਬੋਲਣਾ ਚੱਲਣਾ ਛੱਡ ਦਿੰਦੇ ਆ। ਤਾਂ ਇਸ ਜਨਾਨੀ ਨੂੰ ਇਸ ਗੱਲ ਦਾ ਡਰ ਪੈ ਜਾਂਦਾ ਵੀ ਜਿਹੜੇ ਮੇਰੇ ਜਵਾਕ ਨੇ, ਇਹਨਾਂ ਨੇ ਮੇਰੇ ਨਾਲ ਬੋਲਣਾ ਛੱਡਤਾ, ਗਲੀ 'ਚ ਖੇਡਣਾ ਛੱਡਤਾ। ਦਿਲ 'ਚ ਇੱਕ ਡਰ ਹੋ ਜਾਂਦਾ ਵੀ ਜਿਹੜੇ ਮੇਰੇ ਬੱਚੇ ਆ, ਵੀ ਜਦੋਂ ਮੇਰਾ ਘਰ ਵਾਲਾ ਘਰੇ ਆਇਆ ਕਿਤੇ ਮੇਰੇ ਬੱਚਿਆਂ ਨੇ ਸਾਰਾ ਕੁਝ ਜੇ ਮੇਰੇ ਘਰ ਵਾਲੇ ਨੂੰ ਦੱਸਤਾ ਤਾਂ ਉਹ ਮੈਨੂੰ ਜਾਨੋਂ ਮਾਰ ਦੂਗਾ ਤੇ ਜਾਂ ਮੈਨੂੰ ਘਰੋਂ ਕੱਢ ਦੂਗਾ। ਤਾਂ ਇਹਨੇ ਕੀ ਕੀਤਾ, ਇਹਨੇ ਆਪਦੇ ਆਸ਼ਕ ਭਈਏ ਨਾਲ ਰਲ ਕੇ ਇੱਕ ਪਲਾਨ ਬਣਾਇਆ ਵੀ ਤੂੰ ਐਂ ਕਰ ਵੀ ਮੇਰੇ ਜਵਾਕਾਂ ਨੇ ਸਾਰਾ ਕੁਝ ਦੇਖ ਲਿਆ, ਜੇ ਉਹਨਾਂ ਨੇ ਦੱਸਤਾ ਮੇਰੇ ਘਰ ਵਾਲੇ ਨੂੰ, ਨਾਲੇ ਤਾਂ ਉਹਨੇ ਮੇਰੇ ਘਰ ਵਾਲੇ ਨੇ ਤੈਨੂੰ ਛੱਡਣਾ ਨਹੀਂਗਾ, ਨਾਲੇ ਉਹਨੇ ਮੈਨੂੰ ਨਹੀਂ ਛੱਡਣਾ, ਤੂੰ ਐਂ ਕਰ ਵੀ ਮੇਰੇ ਜਵਾਕਾਂ ਨੂੰ ਮਾਰ ਦੇ, ਖਤਮ ਕਰ ਦੇ। ਇਹ ਸਾਰਾ ਪਲਾਨ ਬਣਾਉਂਦੀ ਹੈ ਜਵਾਕਾਂ ਨੂੰ ਮਾਰਨ ਦਾ। ਤਾਂ ਇੱਕ ਦਿਨ ਕੀ ਹੁੰਦਾ ਬਈ, ਜਵਾਕ ਸਕੂਲ ਚਲੇ ਜਾਂਦੇ ਆ, ਘਰ ਵਾਲਾ ਤਾਂ ਪਹਿਲਾਂ ਜੌਬ ਤੇ ਗਿਆ ਹੁੰਦਾ, ਇਹ ਆਪਦਾ ਬੈਂਕ ਨੂੰ ਚਲੀ ਜਾਂਦੀ ਤੇ ਘਰ ਨੂੰ ਲੌਕ ਲਾ ਕੇ ਚਾਬੀ ਬਾਹਰਲੇ ਪਾਸੇ ਲੁਕੋ ਕੇ ਰੱਖ ਜਾਂਦੀ ਆ। ਇੱਕ ਚਾਬੀ ਸਕੂਲ ਜਵਾਕ ਲੈ ਜਾਂਦੇ ਸੀ ਨਾਲ, ਕਿਉਂਕਿ ਜਵਾਕ ਦੋ ਕੁ ਵਜੇ ਛੁੱਟੀ ਹੁੰਦੀ ਘਰੇ ਆ ਜਾਂਦੇ ਸੀਗੇ। ਜਦੋਂ ਜਵਾਕ ਦੋ ਕੁ ਵਜੇ ਘਰੇ ਆ ਜਾਂਦੇ, ਪਹਿਲਾਂ ਇਹ ਘਰੇ ਫੋਨ ਕਰਦੀ ਆ ਤੇ ਕੁੜੀ ਨੂੰ ਵੀ ਬੇਟਾ ਤੁਸੀਂ ਆ ਗਏ? ਹਾਂ। ਉਹ ਕਹਿੰਦੀ ਹਾਂ ਅਸੀਂ ਆ ਗਏ। ਉਸ ਤੋਂ ਬਾਅਦ ਇਹ ਰੋਹਿਤ ਨੂੰ ਫੋਨ ਕਰ ਦਿੰਦੀ ਆ ਵੀ ਮੇਰੇ ਜਵਾਕ ਘਰੇ ਆ ਗਿਆ, ਤੂੰ ਜਾ ਕੇ ਕੰਮ ਕਰ ਦੇ। ਹੁਣ ਜਵਾਕਾਂ ਨੇ ਅੰਦਰੋਂ ਲੌਕ ਲਾਇਆ ਹੁੰਦਾ ਵੱਡੇ ਗੇਟ ਨੂੰ, ਭਈਆ ਆਉਂਦਾ ਗੋਲਗੱਪਾਂ ਦੀ ਰੇਹੜੀ ਛੱਡ ਕੇ, ਉਹ ਲੌਕ ਖੋਲਦਾ, ਲੌਕ ਖੋਲ ਕੇ ਆ ਕੇ ਅੰਦਰ ਜਵਾਕਾਂ ਨੂੰ ਕਾਪਿਆਂ ਦੇ ਨਾਲ ਵੱਢ ਫੱਟ ਕੇ ਮਾਰ ਦਿੰਦਾ ਤੇ ਉਸ ਤੋਂ ਬਾਅਦ ਲੌਕ ਲਾ ਕੇ ਉਹ ਆਪਦੀ ਗੋਲਗੱਪੇ ਰੇਹੜੀ ਤੇ ਚਲਾ ਜਾਂਦਾ। ਚਲੋ ਜੀ, ਇਹ ਬੈਂਕ ਤੋਂ ਸ਼ਾਮ ਨੂੰ ਆਉਂਦੀ ਆ, ਆ ਕੇ ਸਾਰਾ ਕੁਝ ਦੇਖ ਕੇ ਰੌਲਾ ਪਾ ਦਿੰਦੀ ਆ ਵੀ ਹਾਏ ਮੇਰੇ ਜਵਾਕਾਂ ਨੂੰ ਕੋਈ ਮਾਰ ਗਿਆ। ਜਿਵੇਂ ਤੁਹਾਨੂੰ ਤਾਂ ਖੇਖਣ ਕਰਦੇ ਹੋ, ਖੇਖਣ ਕਰਨ ਲੱਗ ਗਈ, ਉੱਚੀ ਪਿੱਚ ਉੱਚੀ ਉੱਚੀ ਰੋਣ ਪਿੱਟਣ ਲੱਗ ਗਈ। ਸਾਰਾ ਮਹੱਲਾ ਇਕੱਠਾ ਹੋ ਗਿਆ, ਘਰ ਵਾਲੇ ਨੂੰ ਫੋਨ ਕਰਤਾ, ਉਹ ਵੀ ਵਿਚਾਰਾ ਤਿੰਨ ਚਾਰ ਘੰਟੇ 'ਚ ਪਹੁੰਚ ਗਿਆ। ਉਹ ਵੀ ਵਿਚਾਰਾ ਉੱਚੀ ਉੱਚੀ ਰੋਣ ਪਿੱਟਣ ਲੱਗ ਗਿਆ ਵੀ ਹਾਏ ਮੇਰੇ ਜਵਾਕ ਮਾਰਤੇ, ਜਵਾਕ ਮਾਰਤੇ। ਚਲੋ ਜੀ, ਉਸ ਤੋਂ ਬਾਅਦ ਪੁਲਿਸ ਨੂੰ ਫੋਨ ਕਰਦੇ, ਪੁਲਿਸ ਆ ਗਈ। ਚਲੋ ਜੀ, ਪੁਲਿਸ ਨੇ ਸਾਰਿਆਂ ਦੇ ਬਿਆਨ ਬਿਊਨ ਲਏ, ਸਾਰਿਆਂ ਨੂੰ ਪੁੱਛਿਆ, ਮਹੱਲੇ ਵਾਲਿਆਂ ਨੂੰ ਪੁੱਛਿਆ, ਇਸ ਜਨਾਨੀ ਨੂੰ ਪੁੱਛਿਆ। ਜਦੋਂ ਇਹ ਜਨਾਨੀ ਦੇ ਬਿਆਨ ਲੈਂਦੇ ਆ ਤਾਂ ਵੀ ਥੋੜਾ ਥੋੜਾ ਪੁਲਿਸ ਨੂੰ ਸ਼ੱਕ ਹੋ ਜਾਂਦਾ ਵੀ ਸ਼ਾਇਦ ਇਸ ਜਨਾਨੀ ਨੇ ਸਾਰਾ ਕੁਝ ਕੀਤਾ ਕਰਾਇਆ। ਚਲੋ ਜੀ, ਘਰ ਵਾਲੇ ਨੂੰ ਪੁੱਛਦੇ ਆ ਵੀ ਤੈਨੂੰ ਕਿਸੇ ਤੇ ਸ਼ੱਕ ਹੋਵੇ ਜਾਂ ਤੇਰੀ ਘਰ ਵਾਲੀ ਦੀ ਕਿਸੇ ਨਾਲ ਗੱਲਬਾਤ ਹੋਵੇ, ਤਾਂ ਘਰ ਵਾਲਾ ਕਹਿੰਦਾ ਵੀ ਅਕਸਰ ਹੀ ਜਦੋਂ ਮੈਂ ਫੋਨ ਲਾਉਂਦਾ ਹੁੰਦਾ ਸੀ, ਮੇਰੀ ਘਰ ਵਾਲੀ ਦਾ ਫੋਨ ਜ਼ਿਆਦਾਤਰ ਵੇਟਿੰਗ 'ਚ ਆਉਂਦਾ ਹੁੰਦਾ ਸੀਗਾ, ਵੀ ਮੈਨੂੰ ਮਾੜਾ ਮੋਟਾ ਸ਼ੱਕ ਹੈਗਾ ਵੀ ਹੋ ਸਕਦਾ ਕਿਸੇ ਨਾਲ ਗੱਲਬਾਤ ਹੋਵੇ। ਤੇ ਉਸ ਤੋਂ ਬਾਅਦ ਜਿਹੜੀ ਪੁਲਿਸ ਹੁੰਦੀ ਆ, ਉਹ ਇਸ ਬੈਂਕ ਵਾਲੀ ਔਰਤ ਨੂੰ ਸਾਈਡ ਤੇ ਲਿਜਾ ਕੇ ਕਹਿੰਦੀ ਆ ਵੀ ਕੰਮ ਤੇਰਾ, ਤੂੰ ਮੰਨ ਜਾ, ਨਹੀਂ ਤਾਂ ਅਸੀਂ ਤੇਰੇ ਫੋਨ ਦੀ ਡਿਟੇਲ ਲਿਸਟ ਕਢਾਵਾਂਗੇ, ਕਾਲਾਂ ਦੀ ਡਿਟੇਲ ਕਢਾਵਾਂਗੇ, ਵੀ ਸਾਨੂੰ ਪਤਾ ਲੱਗ ਗਿਆ ਇੱਕ ਸੌ ਇੱਕ ਪਰਸੈਂਟ ਵੀ ਕੰਮ ਤੇਰਾ। ਜਦੋਂ ਪੁਲਿਸ ਥੋੜੇ ਵੇਲੇ ਦਾਬੇ ਦੂਬੇ ਮਾਰਦੀ ਤਾਂ ਜਨਾਨੀ ਬਈ ਇਹ ਪੈਰ ਛੱਡ ਜਾਂਦੀ। ਤੁਹਾਨੂੰ ਪਤਾ ਵੀ ਪੁਲਿਸ ਨੂੰ ਵੇਖ ਕੇ ਤਾਂ ਵੱਡੇ ਵੱਡੇ ਬੈਲੀਆਂ ਦੇ ਪੈਰ ਨਿਕਲ ਜਾਂਦੇ, ਇਹ ਤਾਂ ਫੇਰ ਇੱਕ ਜਨਾਨੀ ਸੀ। ਜਦੋਂ ਬਈ ਦਾਬੇ ਦੂਬੇ ਮਾਰਦੇ ਆ, ਇਹ ਔਰਤ ਸਾਰਾ ਕੁਝ ਮੰਨ ਜਾਂਦੀ ਆ ਵੀ ਹਾਂ ਵੀ ਮੇਰੇ ਤੋਂ ਗਲਤੀ ਹੋ ਗਈ, ਵੀ ਮੈਂ ਹੀ ਆਪਦੇ ਆਸ਼ਕ ਨੂੰ ਕਿਹਾ ਸੀਗਾ ਵੀ ਤੂੰ ਮੇਰੇ ਬੱਚਿਆਂ ਨੂੰ ਮਾਰ ਦੇ। ਜਦੋਂ ਪੁਲਿਸ ਨੇ ਕਿਹਾ ਵੀ ਤੁਸੀਂ ਕਿਉਂ ਕਿਹਾ ਸੀ ਮਾਰਨ ਵਾਸਤੇ, ਤਾਂ ਉਹ ਕਹਿੰਦੀ ਵੀ ਅਸੀਂ ਦੋਵੇਂ ਜਣੇ ਇੱਕ ਦਿਨ ਆਪਦਾ ਬਰਥਡੇ ਸੈਲੀਬ੍ਰੇਟ ਕਰ ਰਹੇ ਸੀ, ਅਸੀਂ ਸਬੰਧ ਬਣਾ ਰਹੇ ਸੀਗੇ, ਤਾਂ ਮੇਰੇ ਬੱਚਿਆਂ ਨੇ ਸਾਰਾ ਕੁਝ ਦੇਖ ਲਿਆ ਸੀ, ਮੈਨੂੰ ਇੱਕ ਡਰ ਸੀਗਾ ਵੀ ਮੇਰੇ ਘਰ ਵਾਲੇ ਨੂੰ ਨਾ ਦੱਸ ਦੇਣ, ਇਸ ਕਰਕੇ ਅਸੀਂ ਇਹ ਸਾਰਾ ਕੰਮ ਕੀਤਾ। ਫਿਰ ਜਦੋਂ ਇਸ ਗੱਲ ਦੀ ਹੋਰ ਜਾਂਚ ਪੜਤਾਲ ਕੀਤੀ ਤਾਂ ਹੋਰ ਬਿਆਨ ਜਦੋਂ ਸਾਹਮਣੇ ਆਏ ਵੀ ਤੂੰ ਭਈਏ ਨਾਲ ਗੱਲਬਾਤ ਕਿਉਂ ਕੀਤੀ, ਜਦੋਂ ਇਸ ਗੱਲ ਦੀ ਪੁੱਛ ਪੜਤਾਲ ਪੁਲਿਸ ਕਰਦੀ ਆ ਤਾਂ ਜਨਾਨੀ ਨੇ ਇੱਕ ਬੜੀ ਹੈਰਾਨ ਕਰਨ ਵਾਲੀ ਗੱਲ ਕੀਤੀ। ਉਹ ਕਹਿੰਦੀ ਵੀ ਜਿਹੜਾ ਮੇਰਾ ਘਰ ਵਾਲਾ ਉਹ ਮੈਨੂੰ ਸੰਤੁਸ਼ਟ ਨਹੀਂ ਸੀ ਕਰ ਪਾਉਂਦਾ, ਮੈਨੂੰ ਸੰਤੁਸ਼ਟੀ ਨਹੀਂ ਸੀ ਆਉਂਦੀ, ਮੇਰਾ ਦਿਮਾਗ ਹਰ ਟਾਈਮ ਖਰਾਬ ਰਹਿੰਦਾ ਸੀ, ਇਸ ਕਰਕੇ ਮੈਂ ਇਸ ਬਾਈ ਸਾਲਾਂ ਦੇ ਮੁੰਡੇ ਨਾਲ ਗੱਲਬਾਤ ਕਰ ਲਈ, ਕਿਉਂਕਿ ਇਹ ਮੇਰੀ ਜਿਸਮ ਦੀ ਅੱਗ ਨੂੰ ਠੰਡਾ ਨਹੀਂ ਸੀ ਕਰ ਪਾਉਂਦਾ ਤੇ ਇੱਕ ਹੀ ਸਾਡੇ ਨੂੰ ਟਾਈਮ ਨਹੀਂ ਸੀ ਦਿੰਦਾ। ਇਹ ਦਸ ਦਿਨਾਂ ਬਾਅਦ ਹਫ਼ਤੇ ਬਾਅਦ ਘਰੇ ਆਉਂਦਾ ਸੀ, ਦਾਰੂ ਨਾਲ ਰੱਜ ਕੇ ਸੌਂ ਜਾਂਦਾ ਸੀਗਾ, ਵੀ ਇਹਨੇ ਮੈਨੂੰ ਕਦੇ ਟਾਈਮ ਨਹੀਂ ਦਿੱਤਾ ਸੀ ਖੁੱਲਾ।
ਦੇਖੋ ਭਰਾਵੋ, ਇਸ ਵੀਡੀਓ ਤੋਂ ਇਹ ਤੁਹਾਨੂੰ ਜੱਜਮੈਂਟ ਹੋ ਗਈ ਹੋਣੀ ਕਿ ਪਰਿਵਾਰ ਨੂੰ ਟਾਈਮ ਦੇਣਾ ਕਿੰਨਾ ਕੁ ਜ਼ਰੂਰੀ ਹੈ। ਦੂਜੀ ਗੱਲ ਇਹ ਆ ਕਿ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਕਿਉਂਕਿ ਸਮਾਜ ਦੇ ਵਿੱਚ ਇਹੋ ਜਿਹੀਆਂ ਔਰਤਾਂ ਬਹੁਤ ਜ਼ਿਆਦੀਆਂ ਹੈਗੀਆਂ ਨੇ ਜਿਹੜੀਆਂ ਕਿ ਆਪਦੇ ਪਰਿਵਾਰ ਨਾਲ, ਆਪਦੇ ਘਰ ਵਾਲਿਆਂ ਦੇ ਬੱਚਿਆਂ ਨਾਲ ਧੋਖਾ ਕਰਦੀਆਂ ਨੇ। ਪੰਜਾਬ ਦੇ ਵਿੱਚ ਪਹਿਲਾਂ ਵੀ ਇਹੋ ਜਿਹੀਆਂ ਵਾਰਦਾਤਾਂ ਬਹੁਤ ਹੋਈਆਂ ਨੇ ਬਾਈ। ਬਹੁਤ ਜਨਾਨੀਆਂ ਨੇ ਆਪਦੇ ਆਸ਼ਿਕਾਂ ਦੇ ਪਿੱਛੇ ਲੱਗ ਕੇ ਆਪਦੇ ਬੱਚੇ ਮਾਰੇ, ਆਪਦੇ ਘਰ ਵਾਲੇ ਮਾਰੇ। ਇਹੋ ਜਿਹੀਆਂ ਔਰਤਾਂ ਸਮਾਜ ਦੇ ਮੱਥੇ ਤੇ ਕਲੰਕ ਹੁੰਦੀਆਂ ਨੇ ਬਈ, ਜਿਹੜੀਆਂ ਕਿ ਆਪਦੀ ਹਵਸ ਨੂੰ ਪੂਰਾ ਕਰਨ ਲਈ, ਆਪਦੀ ਜਿਸਮ ਦੀ ਅੱਗ ਨੂੰ ਠੰਡਾ ਕਰਨ ਲਈ ਆਪਦੇ ਬੱਚਿਆਂ ਨੂੰ ਵੀ ਬਲੀ ਚਾੜ੍ਹ ਦਿੰਦੀਆਂ ਨੇ। ਇਸੇ ਤਰ੍ਹਾਂ ਇਹ ਇੱਕ ਔਰਤ ਸੀਗੀ ਜਿਹੜੀ ਨੇ ਜਿਹਨੇ ਸ਼ਰੇਆਮ ਹੀ ਪੁਲਿਸ ਸਾਹਮਣੇ ਬਿਆਨ ਦਿੱਤੇ ਕਿ ਮੇਰਾ ਘਰ ਵਾਲਾ ਮੈਨੂੰ ਸੰਤੁਸ਼ਟ ਨਹੀਂ ਸੀ ਕਰ ਪਾਉਂਦਾ, ਇਸ ਕਰਕੇ ਮੈਂ ਇਸ ਭਈਏ ਨਾਲ ਗੱਲਬਾਤ ਕੀਤੀ। ਇਸ ਕਰਕੇ ਪਰਿਵਾਰ ਨੂੰ ਟਾਈਮ ਦੇਣਾ ਵੀ ਬਹੁਤ ਜ਼ਰੂਰੀ ਆ। ਕਈ ਵਾਰੀ ਪਰਿਵਾਰ ਨੂੰ ਆਪਾਂ ਟਾਈਮ ਨਹੀਂ ਦੇ ਪਾਉਂਦੇ ਤਾਂ ਵੀ ਇਹੋ ਜਿਹੇ ਖਮਿਆਜੇ ਭੁਗਤਣੇ ਪੈ ਜਾਂਦੇ ਆ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।